ਸਾਭ ਨੂੰ ਪਤਾ ਕਿ ਪੰਜਾਬ ਦੇ ਅੰਦਰ 1 April ਤੋਂ ਕਣਕ ਦੀ ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ ਸਰਕਾਰੀ ਖਰੀਦ ਦਾ ਸੋ ਮਾਨਜਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਨਾਂ ਖਰੀਦ ਪ੍ਰਬੰਧਾਂ ਨੂੰ ਲੈ ਕੇ ਜਿਹੜੇ ਬੰਦੋਬਸਤ ਕੀਤੇ ਗਏ ਆ ਜਿਹੜੇ ਪ੍ਰਬੰਧ ਅਸੀਂ ਕੀਤੇ ਆ ਉਹਦਾ ਥੱਲੇ ਜਾ ਕੇ ਮੰਡੀ ਮੰਡੀ ਜਾ ਕੇ ਹਰ ਜ਼ਿਲ੍ਹੇ 'ਚ ਜਾ ਕੇ ਉਹਨੂੰ ਚੈੱਕ ਵੀ ਕੀਤਾ ਉਹਦੀ ਫੀਡਬੈਕ ਵੀ ਲਈ ਆ ਸੋ ਇਹ ਸਾਰੀ ਪ੍ਰਕਿਰਿਆ ਦੇ ਦੌਰਾਨ ਅ ਅੱਜ ਪੂਰਾ 1 ਮਹੀਨਾ ਕਿਉਂਕਿ ਪਹਿਲੀ April ਤੋਂ ਸਰਕਾਰੀ ਖਰੀਦ ਸ਼ੁਰੂ ਹੋਈ ਹੈ ਸੋ ਅੱਜ ਲਾਸਟ ਦਿਨ ਇਸ ਮਹੀਨੇ ਦਾ ਸੋ ਅ ਪ੍ਰੋਕਿਉਰਮੈਂਟ ਨੂੰ ਲੈ ਕੇ ਬੜੀਆਂ ਰੋਸ਼ਨ ਜਿਹੜੀਆਂ ਗੱਲਾਂ ਨੇ ਉਹ ਫੀਡ ਚੋਂ ਦੇਖਣ ਨੂੰ ਮਿਲੀਆਂ ਸੁਣਨ ਨੂੰ ਮਿਲੀਆਂ ਸੋ ਮੈਂ ਮੁੱਖ ਤੌਰ ਤੇ ਕਹਿ ਸਕਦਾ ਕਿ ਲਗਭਗ ਅ 34 ਲੱਖ ਹੈਕਟੇਰ ਰਕਬਾ ਪੰਜਾਬ ਦਾ ਜਿਹਦੇ ਵਿੱਚ ਕਿਸਾਨ ਕਣਕ ਦੀ ਵਿਦਾਇ ਕਰਦਾ ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ 114 ਲੱਖ ਐਮਟੀ 114 ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ 111 ਲੱਖ ਐਮਟੀ ਅ ਅਸੀਂ ਖਰੀਦ ਚੁੱਕੇ ਆ ਸਾਡੀਆਂ ਬਾਕ-ਬਾਕ ਜਿਹੜੀਆਂ ਏਜੰਸੀਜ਼ ਨੇ ਔਰ ਇਹਦੇ ਵਿੱਚੋਂ ਖਰੀਦੀ ਹੋਈ 111 ਲੱਖ ਦੇ ਵਿੱਚੋਂ ਅ 103 ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ ਪਾਬ ਅੱਜ ਅਸੀਂ 110 ਅੰਕੜਾ ਪਾਰ ਕੀਤਾ 16 ਲੱਖ ਐਮਟੀ ਦਾ ਸੋ 111 ਦੇ ਵਿੱਚੋਂ 103 ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਆ ਔਰ 8 ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਵਰਗ ਨੇ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਆ ਸੋ ਇਹਦਾ ਜਿਹੜਾ ਬਣਦਾ ਜਿਹੜਾ ਭੁਗਤਾਨ ਜਿਹੜਾ ਕਿਸਾਨ ਦੇ ਖਾਤੇ ਦੇ ਵਿੱਚ ਬੱਲਾ ਜਾਣਾ ਹੁੰਦਾ ਐਜ਼ ਐ ਐਮਐਸਪੀ ਦੇ ਮੁਤਾਬਕ ਜਿਹੜੀ 2400 25 ਰੁਪਏ ਐਮਐਸਪੀ ਆ ਉਹ ਅਸੀਂ 22815 ਕਰੋੜ ਰੁਪਏ 22815 ਕਰੋੜ ਰੁਪਏ ਕਿਸਾਨ ਦੇ ਖਾਤੇ ਚ ਉਹਨੂੰ ਡਿਲੀਵਰ ਕਰ ਚੁੱਕੇ ਆ ਔਰ ਸਭ ਤੋਂ ਖੂਬਸੂਰਤ ਗੱਲ ਇਹ ਆ ਕਿ ਜਿਹੜਾ ਮਾਨ ਸਾਹਿਬ ਦਾ ਵਾਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਚੱਕਾਂਗੇ ਪਰ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ ਅ ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੋ 22815 ਕਰੋੜ ਰੁਪਏ ਜਿਹੜੇ ਬਣਦੀ ਉਹਦੀ ਐਮਐਸਪੀ ਹੈ ਉਹ ਉਹਦੇ ਖਾਤੇ ਜਿਹੜਾ ਉਹ ਪਾਇਆ ਜਾ ਚੁੱਕਿਆ ਸੋ ਲਗਭਗ 6 ਲੱਖ 28000 674 ਕਿਸਾਨ ਜਿਹੜਾ ਕੱਲ ਤੱਕ ਮੰਡੀ 'ਚ ਆਇਆ 628674 ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੇ ਜਿੰਸ ਲੈ ਕੇ ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ ਇਹਦੇ ਵਿੱਚੋਂ 43.32 ਲੱਖ ਐਮਟੀ ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਆ ਸੋ ਮੈਂ ਕਹਿ ਸਕਦਾ ਕਿ ਮੋٹے ਤੌਰ ਤੇ ਜਿਹੜੀ ਕਿਸਾਨ ਦੀ ਚਿੰਤਾ ਜਾਂ ਕਿਸਾਨ ਦੀ ਹੇਤ ਜਿਹੜੇ ਮੰਨ ਕਰਦੇ ਆ ਉਹ ਦੋ ਹੀ ਹੁੰਦੇ ਆ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਜ਼ਿਆਦਾ ਸਮਾਂ ਬਿਣਾਣਾ ਪਵੇ ਉਹ ਜਲਦੀ ਮੰਡੀ ਤੋਂ ਫਾਰਗ ਹੋ ਜੇ ਸੈਕੰਡ ਉਹਦੀ ਖਰੀਦੀ ਗਈ ਜੈਂਸ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜੇ ਇਹ ਦੋਵੇਂ ਗੱਲਾਂ ਬੜੀਆਂ ਰੋਸ਼ਨ ਨੇ ਬੜੀਆਂ ਮੈਰਿਟ ਦੇ ਉੱਤੇ ਆ ਸੋ ਮੈਂ ਵੀ ਪੰਜਾਬ ਦੇ 18 19 ਜ਼ਿਲ੍ਹਿਆਂ 'ਚ ਜਾ ਕੇ ਆਇਆ ਸੋ 18 19 ਜ਼ਿਲ੍ਹਿਆਂ ਦੇ ਅੰਦਰ ਮੈਂ ਕਿਸਾਨਾਂ ਨੂੰ ਵੀ ਮਿਲਿਆ ਮਜ਼ਦੂਰਾਂ ਨੂੰ ਵੀ ਮਿਲਿਆ ਹਰੇਕ ਵਰਗ ਇਸ ਵਾਰ ਜਿਹੜਾ ਉਹ ਵੀਰ ਦੀ ਪ੍ਰਕੋਰਮੈਂਟ ਦੇ ਸੰਦਰਭ ਤੇ ਜਿਹੜੇ ਬੰਦੋਬਸਤ ਕੀਤੇ ਆ ਉਹ ਮਤਲਬ ਕਾਫੀ ਜਿਹੜੇ ਪੁਖਤਾ ਸਾਬਤ ਹੋਏ ਆ ਕਾਫੀ ਸ਼ਾਨਦਾਰ ਮਤਲਬ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ ਔਰ ਕਿਸਾਨ ਵੀ ਮੰਡੀ ਦੇ ਵਿੱਚੋਂ ਮੈਂ ਸਮਝਦਾ ਵੀ ਖੁਸ਼ ਗਿਆ ਤੇ ਇੱਕ ਹੋਰ ਜਿਹੜੀ ਵਧੀਆ ਗੱਲ ਇਸ ਵਾਰ ਖੇਤਾਂ ਤੋਂ ਜਿਹੜਾ ਝਾੜ ਆ ਕਣਕ ਦਾ ਉਹ ਵੀ ਅੱਗੇ ਨਾਲ ਵਧਿਆ ਸੋ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੋਣਾ ਤੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ 124 ਲੱਖ ਮੀ.ਟੀ ਦਾ ਟਾਰਗੇਟ ਮਿਲਿਆ ਉਹ ਵੀ ਅਚੀਵ ਕਰਨ ਦੇ ਵਿੱਚ ਸਾਨੂੰ ਮਦਦ ਕਰੇਗਾ ਜਿਹੜਾ ਹੈ ਬੰਪਰ ਫਸਲ ਜਿਹੜੀ ਪੰਜਾਬ ਦੇ ਵਿੱਚ ਹੋਈ ਆ ਸੋ ਮੈਨੂੰ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦੇ ਆ ਤਸੱਲੀ ਵੀ ਆ ਕਿ ਮਾਨ ਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਦੇ ਮੁਤਾਬਕ ਜਿਹੜੇ ਬੰਦੋਬਸ ਮੰਡੀਆਂ ਦੇ ਅੰਦਰ ਕੀਤੇ ਆ ਵੀਟ ਦੀ ਪ੍ਰਕੂਰਮੈਂਟ ਨੂੰ ਲੈ ਕੇ ਉਹ ਬੜੇ ਸ਼ਾਨਦਾਰ ਬੰਦੋਬਸ ਹੋਇਆ ਔਰ ਉਹਦਾ ਕਿਸਾਨ ਨੂੰ ਵੱਡਾ ਉਹਦਾ ਲਾਭ ਮਿਲਿਆ